ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Sohi new farm ਦੇ ਉੱਤੇ। ਅੱਜ ਦੀ ਵੀਡੀਓ ਕਿਸਾਨ ਵੀਰੋ ਆਪਾਂ ਕੋਟੜਾ ਕਲਾਂ ਮੇਲੇ ਦੇ ਉੱਤੋਂ ਲਾਈਵ ਪ੍ਰਸਾਰਿਤ ਕਰ ਰਹੇ ਹਾਂ, ਜਿੱਥੇ ਫੀਮੇਲ ਕਾਫ ਰੈਲੀ ਦਾ ਮੁਕਾਬਲਾ ਚੱਲ ਰਿਹਾ ਹੈ।
ਇੱਕ ਜ਼ਰੂਰੀ ਬੇਨਤੀ ਹੈ ਜੀ।
ਛੋਟੀਆਂ ਫੀਮੇਲ ਕਾਫੀਆਂ ਜ਼ੀਰੋ ਤੋਂ ਲੈ ਕੇ ਛੇ ਮਹੀਨੇ ਦੀਆਂ ਰਿੰਗ ਦੇ ਵਿੱਚ ਪਹੁੰਚ ਗਈਆਂ ਹਨ।
ਬਾਈ ਪਰਮਜੀਤ ਬਲਵੀਰ ਸਿੰਘ ਜੀ ਰਾਜੀ, ਜੀ ਬਲਦੇਵ
ਬਾਕੀ ਜੱਜ ਸਾਹਿਬਾਨ ਕੀ ਇਨਕੁਆਇਰੀ ਕਰਨਗੇ, ਆਪਣ ਦੱਸਣਗੇ ਇਹਨਾਂ ਬਾਰੇ।
ਗੁਰਜੀਤ ਸਿੰਘ ਜੀ ਹੋਰੀ ਰਿੰਗ 'ਚ ਪਹੁੰਚ ਜਾਣ, ਉੱਥੇ ਉਹਨਾਂ ਦਾ ਅਸੀਂ welcome ਮੁਕਾਬਲੇ ਦੀ ਸ਼ੁਰੂਆਤ ਕਰਨੀ ਹੈ ਜੀ।
ਬਾਕੀ ਤੁਸੀਂ ਦੇਖ ਸਕਦੇ ਹੋ। ਮੁਕਾਬਲੇ ਸਟਾਰਟ ਹੋਣ ਲੱਗ ਰਹੇ ਨੇ।
ਡੇਅਰੀ ਫਾਰਮ ਖੰਡਾ ਖੇੜੀ ਜੀ ਤੋਂ ਆਪਣੇ ਵਿਚਕਾਰ ਪਹੁੰਚੇ ਨੇ।
ਸਾਰੇ ਫੀਮੇਲ ਕਾਫ ਮੇਲੇ 'ਚ ਪਹੁੰਚ ਚੁੱਕੇ ਨੇ।
ਉਹਨਾਂ ਕੋਲੇ ਆਪਣੇ ਐਚਐਲਡੀਬੀ ਦਾ ਰਾਜ ਬੁੱਲ ਦਾ ਤੇ ਪ੍ਰਧਾਨ ਬੁੱਲ ਦਾ ਸੀਮਨ ਅਵੇਲੇਬਲ ਹੈ।
ਬਾਕੀ ਜੋ ਵੀ ਰਿਜ਼ਲਟ ਜੱਜ ਸਾਹਿਬਾਨ ਦੇਣਗੇ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਜਾਊਗਾ।
ਜੋ ਵੀ ਉਹਨਾਂ ਤੋਂ ਸੀਮਨ ਲੈਣਾ ਚਾਹੁੰਦਾ ਵੀ ਰਣਜੀਤ ਮਲਕ ਜੀ ਨਾਲ ਕੰਟੈਕਟ ਕਰ ਕਾਫੀ ਹੋਰ ਵੀ ਇੱਥੇ ਬੁੱਲ ਪਹੁੰਚੇ ਨੇ ਆਪਣੇ ਮੇਲੇ ਤੇ, ਜਿਹੜੇ ਆਪਣਾ ਸੀਮਨ ਲੈ ਕੇ ਆਏ ਨੇ।
ਤੇ ਉਧਰ ਬੈਕ ਸਾਈਡ ਹੀ ਜਿਹੜਾ ਦੁੱਧ ਚੁਆਈ ਦੀਆਂ ਮੱਝਾਂ ਨੇ ਉਸ ਤੰਬੂ ਦੇ ਵਿੱਚ ਨੇ ਜੀ। ਅੱਜ ਮੱਝਾਂ ਖਾਲੀ ਕਰੀਆਂ ਨੇ ਤੇ ਸ਼ਾਮ ਤੋਂ ਉਹਨਾਂ ਦੀ ਮਿਲਕ ਚੁਆਈ ਸਟਾਰਟਿੰਗ ਹੋ ਰਹੀ ਆ। ਜ਼ੀਰੋ ਤੋਂ ਲੈ ਕੇ ਛੇ ਮਹੀਨਿਆਂ ਦੀ ਕੈਟਾਗਰੀ ਦੇ ਵਿੱਚ
ਬਾਈ ਮਾਤਾ ਜੀ ਰਿੰਗ ਚ ਆ ਜਾਓ ਪਲੀਜ਼।
ਫੀਮੇਲ ਕਾਫ ਪਹੁੰਚ ਚੁੱਕੀਆਂ ਨੇ ਰਿੰਗ ਦੇ ਵਿੱਚ।
ਇਹ ਤਾਂ ਕਰਨਾ ਪਊ।